ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਆ। ਲਾਖਣਾ, ਰਾਜੋਕੇ ਇਹ ਪਿੰਡ ਦੋਸਤੋ ਅੱਗੇ ਰਹਿ ਜਾਂਦੇ ਆ। ਬੱਲਿਆਂ ਵਾਲਾ ਪਿੰਡ ਬਿਲਕੁਲ ਨਜ਼ਦੀਕ, ਡਿੱਬੀਪੁਰਾ ਬਿਲਕੁਲ ਨਾਲ ਲੱਗਦਾ ਪਿੰਡ। ਤੇ ਵੀਰ ਗੁਰਵੰਤ ਹੋਣਾ ਦੇ ਕੋਲ ਆਇਆ ਦੋਸਤੋ, ਵੀਰ ਗੁਰਜੰਟ ਹੋਣਾ ਦੇ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਸੇਲ ਪਰਚੇਜ ਦਾ ਕੰਮ ਆ ਵੀਰ ਹੋਣਾ ਦਾ ਖਾਸ ਤੌਰ ਤੇ। ਅੱਜ ਵੀ ਤਕਰੀਬਨ ਆਪਾਂ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ। ਕੋਈ 8-7 ਨਗ ਜਿਹੜੇ ਆ ਦੋਸਤੋ ਹਰ ਕਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਇਸ ਘਰੋਂ। ਅੱਜ ਮੱਝਾਂ ਝੋਟੀਆਂ ਤੁਹਾਨੂੰ ਟੋਟਲ 8 ਨਗ ਜਿਹੜੇ ਦੋਸਤੋ ਦਿਖਾਵਾਂਗੇ। 4 ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਸਵਾਏ ਆ, ਜਿਨ੍ਹਾਂ ਦੀ ਡਿਟੇਲ ਤੁਹਾਨੂੰ ਪ੍ਰੋਪਰ ਮਿਲ ਜੂਗੀ, ਕਿੰਨੇ ਕੁ ਦਿਨਾਂ ਦੇ ਪਸ਼ੂ ਸੂਏ ਆ ਤੇ ਕੀ ਥੱਲੇ ਮਿਲਕ ਰਿਕਾਰਡ ਆ ਤੇ ਕੀ ਰੇਟ ਭਾਅ ਪੜਤਾ, ਠੀਕ ਆ ਜੀ। ਤੇ ਦੋ ਜਿਹੜੇ ਪਸ਼ੂ ਆਪਾਂ ਤੁਹਾਨੂੰ ਪੰਜਵੇਂ ਛੇਵੇਂ ਨੰਬਰ ਤੇ ਦਿਖਾਉਣੇ ਆ, ਇਹ ਗੱਭਣ ਆ, ਠੀਕ ਆ ਜੀ, ਇੱਕ ਦੂਜੇ ਸੂਏ ਇੱਕ ਤੀਜੇ ਸੂਏ ਦੇ ਵਿੱਚ, ਠੀਕ ਆ। ਤੇ ਪੂਰੇ ਫੱਬ ਫੁੱਬ ਪੂਰੀ ਆ ਮੱਝਾਂ ਝੋਟੀਆਂ ਦੀ, ਪੂਰੀਆਂ ਭਾਰੀਆਂ ਵਜਨ ਲੋਡ ਵਾਲੀਆਂ। ਤੇ ਪਸ਼ੂ ਦੋਸਤੋ ਜੋ ਤੁਹਾਨੂੰ ਦੱਸਿਆ ਜਾਂਦਾ, ਠੀਕ ਆ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਕਿਸੇ ਵੀਰ ਨੇ ਨਰਕ ਪਰਖ ਆਪਣੀ ਤਸੱਲੀ ਕਰਨੀ ਆ ਤੇ ਦੋ ਟਾਈਮ ਚੋ ਕੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਆ ਜੀ। ਅੱਜ ਤਰੀਕ ਆਪਾਂ ਵੀਡੀਓ ਬਣਾਉਣ ਜਾ ਰਹੇ ਆ 14 ਅਗਸਤ। ਸੋ ਦੋਸਤੋ 15 ਅਗਸਤ ਕੱਲ ਮਾਰਨਿੰਗ ਸਵੇਰ 9 ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਸੋ ਐਨੀਮਲ ਚੰਗੇ ਹੁੰਦੇ ਆ, ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰੋ, ਦੋ ਟਾਈਮ ਚੋ ਕੇ ਪਸਮਾ ਕੇ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ। ਗੁਰਵੰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ ਵਧੀਆ ਜੀ।
ਠੀਕ ਹੈ ਜੀ। ਲੈ ਵੀ ਗੁਰਵੰਤ, ਅੱਜ ਨਗ ਟੋਟਲ ਆਪਣੇ ਕੋਲ 6 ਆ।
ਹਾਂਜੀ, 6 ਆ ਗਿਆ, 4 ਪਹਿਲਣਾ ਝੋਟੀਆਂ ਸੂਈਆਂ, 2 ਮੱਝਾਂ ਸੂਣ ਵਾਲੀਆਂ, ਇੱਕ ਤੀਜੇ ਸੂਏ ਸੂਣੀ, ਇੱਕ ਦੂਜੇ ਸੂਏ ਸੂਣੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਹਿਲਾਂ ਝੋਟੀਆਂ ਕੋਈ ਦੋਂਦੀ ਹੈ, ਕੋਈ ਚੌਗੀ, ਇਦਾਂ ਅੱਜ ਦੰਦਾਂ ਜੀ ਝੋਟੀਆਂ।
ਠੀਕ ਹੈ ਜੀ। ਠੀਕ ਹੈ, ਠੀਕ ਆ। ਤੇ ਅੱਜ ਜਿਹੜੀਆਂ ਸੂਈਆਂ ਸਵਾਈਆਂ ਨੇ, ਇਹ ਵੀ ਕਿਵੇਂ ਪਹਿਲੇ ਦੂਜੇ ਦੂਜੇ ਹੀ ਆ?
ਹਾਂਜੀ, ਚਾਰੇ ਪਹਿਲਣਾ ਹੀ ਆ ਜਿਹੜੀਆਂ ਸੂਈਆਂ।
ਚਾਰੇ ਪਹਿਲਣ?
ਹਾਂਜੀ।
ਲੈ ਵੀ ਠੀਕ ਆ ਜੀ। ਤਾਂ ਦੋਸਤੋ ਚੰਗੇ ਚੰਗੇ ਮਿਲਕ ਤੇ ਵੀ ਜਿਹੜੀਆਂ ਚੱਲ ਰਹੀਆਂ ਨੇ, ਕੋਈ 12 12।
ਚਾਰੇ ਪਹਿਲਣਾ ਤੇ ਤਿੰਨਾਂ ਦੇ ਮਗਰ ਕੱਟੀਆਂ।
ਅੱਛਾ ਜੀ, ਲਓ ਵੀ ਮੋਟੇ ਤੌਰ ਤੇ ਦੱਸ ਦਿੱਤਾ ਵੀ ਤਿੰਨਾਂ ਮਗਰ ਕੱਟੀਆਂ ਤੇ 4 ਸੂਈਆਂ ਨੇ, ਠੀਕ ਆ ਜੀ।
ਹਾਂਜੀ, ਇੱਕੇ ਮਗਰ ਕੱਟਾ।
ਇੱਕ ਮਗਰ ਕੱਟਾ ਮੇਲ ਕਾਫ ਆ।
ਹਾਂਜੀ
ਲੈ ਵੀ ਗੁਰਵੰਤ ਵੀਰੇ, ਪਹਿਲੇ ਨੰਬਰ ਤੇ ਸ਼ੁਰੂਆਤ ਇੱਥੋਂ ਕਰ ਲਈਏ, ਇਸ ਪਹਿਲੇ ਨੰਬਰ ਬਿਲਕੁਲ ਇੱਕ ਛੋਟੇ ਜਿਹੇ ਪੀਸ ਤੋਂ, ਠੀਕ ਹੈ ਜੀ।
ਹਾਂਜੀ,
ਅੱਛਾ ਗੁਰਵੰਤ, ਸੂਆ ਪਹਿਲਾ ਇਹਦਾ ਵੀ?
ਇਹ ਪਹਿਲਾ ਸੂਆ ਸੂਈ ਸੰਧੂ ਸਾਹਿਬ, ਅੱਜ ਪਰਸੋਂ ਦੀ ਸੂਈ ਏ।
ਲਓ ਜੀ, ਪਰਸੋਂ ਦੀ ਸੂਈ ਆ ਤੇ ਮਗਰ ਕੱਟਾ ਮੇਲ ਕਾਫ, ਬਿਲਕੁਲ ਗਿੱਲੇ ਨਾੜੂਏ ਨਾਲ ਬੱਚਾ, ਤੁਸੀਂ ਆ ਵੇਖ ਲਓ, ਠੀਕ ਹੈ ਜੀ।
ਆਹ ਵੇਖੋ ਗਿੱਲੇ ਨਾੜੂ।
ਆਹ ਦੇਖੋ, ਸੋ ਪਹਿਲਾ ਸੂਆ, ਅੱਜ ਤੀਜਾ ਦਿਨ ਕੋਈ ਵੀਰ ਮੰਨ ਲੇ, ਕਿਉਂਕਿ ਗਿੱਲਾ ਨਾੜੂਆ ਦੋਸਤੋ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ। ਅੱਛਾ ਗੁਰਵੰਤ, ਬੌਲਾ ਕਿੰਨੇ ਦੇ ਥੱਲੇ ਵੀਰੇ?
ਇਹਦੇ ਥੱਲੇ ਬੋਲਾ ਹੁਣ ਕੋਈ 6 ਕਿਲੋ ਤਿਆਰ ਹੋਊਗਾ ਇਸ ਟਾਈਮ ਤੇ।
6 ਕਿਲੋ।
ਹਾਂਜੀ,
ਤੇ ਇਹ ਚੋਣ ਚਾਣ ਚੰਗੀ ਖਰੀ ਨਿਕਲੀ।
ਚੋਣ ਚਾਣ ਬਹੁਤ ਚੰਗੀ ਆ, ਸੀਲ ਸੂਲ ਬੜੀ ਆ, ਵੇਖੋ।
ਲਓ ਜੀ, ਆਹ ਦੇਖੋ ਜੀ, ਠੀਕ ਹੈ ਜੀ। ਸੋ ਠੰਡੀ ਧੀਰੀ ਆ, ਬਿਲਕੁਲ ਸੀਲ ਸਾਊ।
ਆਹ ਵੇਖੋ ਚਵਾ ਬੜਾ ਲੱਗਾ, ਅਗਲੇ ਥਣਾਂ ਦਾ ਚਵਾ ਜੀ।
ਆਹ ਦੇਖੋ, ਆਹ ਮਗਰਲੇ ਥਣ ਦੇਖੋ ਜੀ।
ਠੀਕ ਆ ਜੀ, ਠੀਕ ਆ,
ਚਵਾ ਚੂ ਬਹੁਤ ਚੰਗਾ ਲੱਗਾ।
ਠੀਕ ਆ। ਸੋ ਸੀਲ ਸਲਾਗਾ ਪੂਰੀ ਠੰਡੀ ਧੀਰੀ ਆ ਦੋਸਤੋ। ਹਾਈਟ ਕੱਦ ਦਰਮਿਆਨੀ ਹਾਈਟ ਆ, ਮੀਡੀਅਮ ਦਰਮਿਆਨੀ ਹਾਈਟ ਆ, ਪਰ ਝੋਟੀ ਦੇ ਵਿੱਚ ਖੂਬੀਆਂ ਬਹੁਤ ਆ। ਵੈਸੇ ਆ ਨਾਰਮਲੀ ਤੁਹਾਨੂੰ ਜਿਹੜਾ ਦੋਸਤੋ ਦਿਖਾਈ ਦਿੱਤਾ, ਬਿਨ ਬੱਚੇ ਛੱਡਿਆ, ਤੁਸੀਂ ਚਵਾਈ ਕਰ ਲਓ, ਠੀਕ ਆ ਜੀ।
ਸੀਲ ਸੂਲ ਠੰਡੀ ਬਹੁਤ ਚੰਗੀ।
ਅਗਰੋਂ ਤਾਂ ਬੋਲਾ ਕਿੰਨਾ ਦੱਸਿਆ ਸੀ?
ਇਹਦੇ ਥੱਲੇ 6 ਕਿਲੋ ਬੋਲਾ ਹੋਊ ਹੁਣ।
ਠੀਕ ਆ ਜੀ, ਲਿਆਓ ਖੋਲ ਕੇ ਦਿਖਾਈਏ। ਲਓ ਦੋਸਤੋ, ਸਿੰਗਲ ਹੱਡੀ ਦੇ ਵਿੱਚ, ਸੋ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ, ਮਗਰ ਕੱਟਾ ਮੇਲ ਕਾਫ। ਸੋ ਪਹਿਲਣ ਝੋਟੀ ਆ। ਸੋ ਬਾਕੀ ਬਹੁਤ ਖੂਬਸੂਰਤ, ਚੰਗੀ ਠੰਡੀ ਧੀਰੀ ਸੀਲ ਸਾਊ
ਕੱਦ ਵੀ ਛੋਟਾ ਸੰਧੂ ਸਾਹਿਬ, ਮੁੱਲ ਵੀ ਛੋਟਾ ਜਿਹਾ ਕਰਨਾ ਆਪਾਂ।
ਆ, ਮੁੱਲ ਵੀ ਛੋਟਾ ਹੈ ਹਨਾ, ਇਹ ਨਹੀਂ ਵੀ ਹਾਈਟ ਛੋਟੀ ਤੇ ਮੁੱਲ ਜ਼ਿਆਦਾ ਵੱਡਾ।
ਹਾਂਜੀ।
ਅੱਛਾ ਗੁਰਵੰਤ, ਕਿੰਨਾ ਕੁ ਵੈਸੇ ਨਾਰਮਲੀ ਜੇਕਰ ਗੱਲ ਕਰਦੇ ਆ, ਕਿੰਨਾ ਕੁ ਦੁੱਧ ਭਰਾ ਦੂਗੀ?
ਦੁੱਧ 8-9 ਕਿਲੋ ਤੋਂ ਆਰਾਮ ਨਾਲ ਦੇ ਦੂਗੀ।
ਆ ਪਹਿਲਣ ਝੋਟੀ, ਚਲੋ ਇੰਨਾ ਚਵਾਉਣਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ
ਆਹ ਦੇਖੋ ਜੀ, ਐ ਧਾਰਾਂ ਧੁਰਾਂ ਦੀ ਬਰਾਬਰ ਨਿਕਲੀ ਪੂਰੀ।
ਹਾਂਜੀ ਹਾਂਜੀ।
ਠੀਕ ਹੈ। ਲਓ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ ਆ ਵੀ ਜਿਹੜਾ ਵੀਰ ਕੋਈ ਇੰਨੇ ਕੁ ਰੇਟ ਦੇ ਵਿੱਚ ਤੁਸੀਂ ਵਹਿੜਾਂ ਵੂੜਾਂ ਦੇਖ ਰਹੇ ਜੇ, ਝੋਟੀ ਲੈ ਕੇ ਜਾਓਗੇ ਤੇ ਬਹੁਤ ਖੂਬਸੂਰਤ ਵਾਜਬ ਰੇਟ ਭਾਅ ਪੜਤਾ, ਠੀਕ ਆ। ਸੋ ਲੇਪਟੀ ਬਿਲਕੁਲ ਤੁਹਾਡੇ ਸਾਹਮਣੇ। ਸੋ ਥਣ ਦੇ ਵਿੱਚ ਜਿਹੜੀ ਦੋਸਤੋ ਆ ਤੁਸੀਂ ਵੇਖੋ, ਪਿਛਲੇ ਨਾਲ ਪਿਛਲਾ ਬਰਾਬਰ ਤੇ ਅਗਲੇ ਨਾਲ ਅਗਲਾ ਸਾਈਜ਼ ਵਿੱਚ, ਠੀਕ ਆ। ਲੈ ਵੀ ਗੁਰਵੰਤ, ਦੇ ਦਈਏ ਕਿੰਨੇ ਦੀ ਫਿਰ?
ਇਹਦਾ ਮੁੱਲ ਸੰਧੂ ਸਾਹਿਬ ਕਰਾਂਗੇ 60,000, ਇਹ 55,000 ਦੀ ਦੇ ਦਾਂਗੇ ਆਣਾ ਆਪਾਂ।
ਆਹ 55,000 ਦੀ।
ਹਾਂਜੀ।
ਲਓ ਜੀ,
ਤੋਕੜਾਂ ਦੇ ਮੁੱਲ 'ਚ ਸੱਜਰ ਆ।
ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, 55,000 ਦੀ ਤੁਹਾਨੂੰ ਜਿਹੜੀ ਇਹ ਮਿਲ ਜੂਗੀ। ਸੋ ਬਾਕੀ ਝੋਟੀ ਸੱਜਰ ਆ ਤੇ ਵੀਰਾਂ ਦਾ ਵੀ ਤੋਕੜਾਂ ਦੇ ਭਾਅ ਮਿਲ ਜੂਗੀ, ਕਿਉਂਕਿ ਕੱਦ ਕੁੱਦ ਜਿਹੜੇ ਹਿਸਾਬ ਦਾ ਕੱਦ ਆ, ਮੀਡੀਅਮ ਦਰਮਿਆਨੀ ਹਾਈਟ ਆ, ਤੇ ਉਸ ਅਕੋਰਡਿੰਗ ਜਿਹੜਾ ਮੁੱਲ ਵੀ ਓਨਾ ਕੀ ਹੈ, ਛੋਟਾ ਰੇਟ ਆ। ਸੋ ਕੋਈ ਵੀ ਵੀਰ, ਠੀਕ ਆ ਜੀ, ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ, ਹੱਥ ਤੁਸੀਂ ਪਾਵੋਗੇ। ਬੜੀ ਪਿਆਰੀ ਝੋਟੀ ਆ। ਸੋ ਸੀਲੀਆਂ ਸੂਲੀਆਂ ਬਹੁਤ ਆ ਝੋਟੀ 'ਚ। ਇੱਕ ਅੱਗੇ ਦੋਸਤੋ ਇੱਕ ਹੋਰ ਨਗ ਤੁਹਾਨੂੰ ਦਿਖਾਉਣਾ, ਝੋਟੀ ਵੀ ਬੜੀ ਸ਼ਾਨਦਾਰ ਆ, ਕੱਦ ਕੁੱਦ ਦਾ ਵੱਡਾ ਪੂਰਾ, ਤੇ ਪ੍ਰੋਪਰ ਡਿਟੇਲ ਆਪਾਂ ਲੈ ਲੈਂਦੇ ਆ। ਇਹ ਵੀ ਗੁਰਵੰਤ ਪਹਿਲਾਂ ਨਹੀਂ ਝੋਟੀ ਆ।
ਹਾਂਜੀ। ਇਹ ਪਹਿਲਾ ਸੂਆ ਸੂਈ ਆ।
ਅੱਜ ਦਿਨ ਕਿੰਨੇ, ਸਮਾਂ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਸੂਈ ਨੂੰ ਕੋਈ ਅੱਜ 35 ਕੁ ਦਿਨ ਹੋ ਗਏ ਹੋਣਗੇ।
35 ਕੁ ਦਿਨ, ਠੀਕ ਆ ਜੀ।
ਹਾਂਜੀ। ਇਹਦੇ ਮਗਰ ਆਵੇ ਕੱਟੀ ਜੇ ਨੀਲੀ ਦੀ, ਬਹੁਤ ਚੰਗੀ ਕੱਟੀ
ਨਾ ਵਿਖਾਈਏ ਇੱਧਰ ਨੂੰ। ਲਓ ਵੀ ਮਗਰ ਕੱਟੀ ਦੋਸਤੋ, ਆ ਵੇਖੋ, ਬਿੱਲੀਆਂ ਅੱਖਾਂ, ਬੱਗੀ ਨਾਸ, ਠੀਕ ਹੈ ਜੀ।
ਆ। ਹਾਂ ਵੇਖੋ, ਡਾਇਮੰਡ ਬੁੱਲ ਦੀ ਜੇ।
ਡਾਇਮੰਡ ਦੀ ਹੈ, ਠੀਕ ਹੈ ਜੀ।
ਹਾਂਜੀ, ਡਾਇਮੰਡ ਬੁੱਲ ਦੀ ਦੱਸਿਆ ਉਹਨੂੰ। ਹਾਂਜੀ
ਲਓ ਵੀ ਬੱਲਾ ਮੱਥਾ, ਠੀਕ ਹੈ ਜੀ, ਬੱਗੀ ਮੁੱਛ ਤੇ ਅੱਖ ਬਿੱਲੀ ਮਣਕੀ ਆ।
ਹਾਂਜੀ
ਮਗਰਲੇ ਗਿੱਠ ਗਿੱਠ ਡੇਢ ਡੇਢ ਗਿੱਠ ਜਿਹੜੇ ਦੋਸਤੋ ਪੈਰ ਵੀ ਧੁੱਪੇ ਆ। ਅੱਛਾ, 35 ਕੁ ਦਿਨਾਂ ਦੀ ਦੋਸਤੋ, ਜਿਹੜਾ ਗੁਰਵੰਤ 35 ਦਿਨਾਂ ਦੀ ਸੂਈ ਆ, ਦੁੱਧ ਇਹਦੇ ਇਸ ਵਕਤ ਕਿੰਨਾ ਕਿੰਨੇ ਥੱਲੇ?
ਹਾਂਜੀ। ਦੁੱਧ ਇਹਦੇ ਥੱਲੇ ਸੰਧੂ ਸਾਹਿਬ ਜਿਹੜਾ ਕੰਡੇ ਵਾਲਾ 12 ਕਿਲੋ।
12 ਕਿਲੋ, ਠੀਕ ਹੈ ਜੀ।
ਹਾਂਜੀ, ਜਿਹੜਾ ਤਿਆਰ ਹੈ ਹੁਣ।
ਜਿਹੜਾ ਪੂਰਾ ਨੈਟ ਚਵਾ ਦਾਂਗੇ ਆਪਾਂ ਨਾ।
ਹਾਂਜੀ। ਕੱਟੀ ਨੂੰ ਬਹੁਤ ਚੰਗਾ ਦੁੱਧ ਛੱਡਿਆ ਨਾ।
ਆ ਕੱਟੀ ਬੜੀ ਪਲੀ ਪਲੀਤੀ ਆ,
ਹਾਂਜੀ। ਇਹ ਅਜੇ ਦੋਂਦੀ ਜੇ, ਮੂੰਹ ਚੌਕ ਵਾਲੇ ਦੰਦ ਅਜੇ ਪੁੱਟ ਹੁੰਦੇ ਹੀ।
ਇਹ ਝੋਟੀ ਹੈ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 12 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ, ਤੇ ਕੱਦ ਇੱਕ ਵਾਰੀ ਤੁਸੀਂ ਜ਼ਰੂਰ ਝਾਤ ਮਾਰੋ, ਠੀਕ ਹੈ ਜੀ। ਸੋਹਣਾ ਕੱਦ ਆ, ਪੂਰਾ ਵੱਡਾ ਕੱਦ।
ਫੁੱਲ ਵੱਡਾ ਕੱਦ ਜੇ ਵੇਖ ਲਓ। ਹਾਂਜੀ
ਤੇ ਵੀਰ ਗੁਰਵੰਤ ਵੀ ਮੈਨੂੰ ਲੱਗਦਾ ਵੀ 6 ਫੁੱਟ ਤੋਂ ਤਾਂ ਕੱਦ ਆ, ਤੇ ਤਕਰੀਬਨ ਪਰਲੇ ਪਾਸੇ ਖੜਾ ਬੰਦਾ ਕੋਈ ਫੁੱਟ ਕਾ ਦਿਖਾਈ ਦਿੰਦਾ। ਬਹੁਤ ਸੋਹਣੇ ਕੱਦ ਬੁੱਤ ਵਿੱਚ ਝੋਟੀ ਆ। ਬਾਕੀ ਥੱਲੇ ਲੇਵੇ ਦੀ ਬੜੀ ਸਾਫ਼ ਆ।
ਹਾਂਜੀ।
ਆਹ ਦੇਖੋ,
ਸੀਲ ਸੂਲ ਇਹ ਵੀ ਬਹੁਤ ਚੰਗੀ ਆ।
ਲਓ ਵੀ,
ਹਾਂ ਕਮਲੀ।
ਤੇ ਪਸ਼ੂ ਜਿਹੜੇ ਦੋਸਤੋ ਚੰਗੇ ਆ। ਬਾਕੀ ਆ ਤੁਸੀਂ ਚਵਾਈ ਵੇਖੋ, ਠੀਕ ਆ। ਤੇ ਵੈਸੇ ਕਿਸੇ ਵੀਰ ਨੇ ਆਣ ਕੇ ਚੋ ਕੇ ਵੇਖਣੀ ਆ, ਬੱਚਾ ਤੁਸੀਂ ਲਾ ਕੇ ਜਿੱਦਾਂ ਮਰਜ਼ੀ ਚਵਾਈ ਕਰੋ, ਠੀਕ ਆ। ਸੋ ਸੋਹਣੇ ਹਾਈਟ ਲੈਂਥ ਦੇ ਵਿੱਚ 12 ਕਿਲੋ ਦੀ ਮਾਲਕਣ, 12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
12 ਕਿਲੋ ਸੰਧੂ ਸਾਹਿਬ ਜਿੱਦਾਂ ਮਰਜ਼ੀ ਤੋਲ ਲੈ ਕੋਈ।
ਠੀਕ ਆ ਜੀ।
ਹਾਂਜੀ।
ਲਓ ਜੀ, 12 ਕਿਲੋ ਦੋਸਤੋ ਮਿੰਤੀ ਗਿਣਤੀ ਵਾਲਾ ਦੁੱਧ ਆ। ਗੁਰਵੰਤ, ਕਿਤੇ ਇਹ ਤੇ ਨਹੀਂ ਵੀ ਇੱਥੇ 12 ਕਿਲੋ ਦੱਸਤਾ ਤੇ ਬਾਅਦ 10 ਕਿਲੋ ਰਹਿ ਜਾਏਗਾ?
ਨਹੀਂ ਸੰਧੂ ਸਾਹਿਬ, ਇਹੋ ਜਿਹੀ ਨੌਬਤ ਨਹੀਂ ਆਉਂਦੀ।
ਠੀਕ ਆ ਜੀ।
ਤੁਹਾਨੂੰ ਕਿਸੇ ਲਾਮਾ ਆਇਆ?
ਨਹੀਂ, ਕੋਈ ਗੱਲ ਹੀ ਨਹੀਂ ਤੇ।
ਹਾਂਜੀ।
ਲਓ ਜੀ, ਸੋ ਝੋਟੀ ਦੋਸਤੋ ਬਹੁਤ ਕਮਾਲ ਦੀ ਆ। ਵੈਸੇ ਪਸ਼ੂ ਮੈਨੂੰ ਲੱਗਦਾ ਵੀ ਡੇਲੀ ਦੇ ਦੋਸਤੋ ਕੋਈ 5 5 7 7 8 8 ਨਗ ਜਿਹੜੇ ਵਿਕਦੇ ਆ।
ਜੇ ਅਸੀਂ ਝੂਠ ਮਾਰ ਕੇ ਦੇ ਦਾਂਗੇ ਨਾ
ਹਾਂ,
ਸੰਧੂ ਸਾਹਿਬ, ਜੇ ਅਸੀਂ ਝੂਠ ਮਾਰ ਕੇ ਦੇ ਦਾਂਗੇ ਉਸ ਵੇਲੇ ਤੁਹਾਨੂੰ ਲਾਮਾ ਆਏ ਨਾ।
ਸਹੀ ਹੈ ਜੀ, ਸਹੀ ਹੈ। ਮਾਲ ਤਾਂ ਦੋਸਤੋ ਜਿਹੜਾ ਅੱਜ ਵਿਖਾਤਾ, ਕੱਲ ਨਹੀਂ ਤੁਹਾਨੂੰ ਇਹ ਮਿਲਣਾਗਾ। ਕੱਲ ਨਵਾਂ ਮਾਲ ਇੱਥੇ 8-7 ਪਸ਼ੂ ਵੇਖਣ ਦੇ ਵਿੱਚ ਮਿਲਣਗੇ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ। ਵੱਡੀ ਗਿਣਤੀ ਦੇ ਵਿੱਚ ਪਸ਼ੂ ਕੋਈ 8-10 ਨਗ ਰੂਟੀਨ ਦੇ ਵਿੱਚ ਪਸ਼ੂ ਇੱਥੇ ਹੁੰਦੇ ਆ।
ਚਵਾਈ ਵੀ ਬਹੁਤ ਚੰਗੀ ਖੁੱਲੀ ਲੱਗੀ ਆ, ਮਿੰਟਾਂ ਸਕਿੰਟਾਂ ਵਾਲਾ ਕੰਮ ਆ।
ਐਨ ਪੋਲੀ ਭਰਾ ਭਰੂ ਬਿਲਕੁਲ।
ਹਾਂਜੀ।
ਠੀਕ ਆ ਜੀ।
ਇਹ ਨਹੀਂ ਕਿ ਕਈਆਂ ਪਹਿਲਾਂ ਦੀ ਚਵਾਈ ਜਿਹੜੀ ਹੁੰਦੀ ਹੈ।
ਹਾਂ, ਲੈ ਵੀ ਗੁਰਵੰਤ, ਕੱਦ ਕੂਦ ਜੇਕਰ ਝੋਟੀ ਦਾ ਪਹਿਲੇ ਸੂਬੇ ਦੇ ਹਿਸਾਬ ਨਾਲ ਵੇਖੀਏ ਤੇ ਗਾਂ ਕਰਮ ਵਾਲੀ ਦੂਜੇ ਤੀਜੇ ਸੂਬੇ ਬਣੂਗੀ ਬਾ ਕਮਾਲ।
ਆ ਜੇ ਤਾਂ ਦੰਦਾਂ ਜਾਂ ਝੋਟੀ ਕੱਦ ਬਹੁਤ ਚੰਗਾ ਕਰੂਗੀ।
ਹਾਂ ਹਾਂ, ਨਹੀਂ ਪੂਰੀ ਉੱਚੀ ਹੈ ਕਿ।
ਹਾਂਜੀ।
ਲਓ ਦੋਸਤੋ, ਬਿਲਕੁਲ ਲੰਬੀ ਗਰਦਨ, ਛੋਟੀ ਸਿੰਗੀ ਤੇ ਲੰਬੀ ਲੱਤ ਦੇ ਵਿੱਚ ਬਹੁਤ ਖੂਬਸੂਰਤ ਝੋਟੀ। ਸੋ ਬਖਾਲੇ ਬਖੂਲੇ ਦੀ ਵੀ ਪੂਰੀ ਕਾਇਮ। 12 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ। ਸੋ ਵਾਰ-ਵਾਰ ਆਪਾਂ ਰਿਪੀਟ ਕਰਦੇ ਪਏ ਹਾਂ ਦੋਸਤੋ, ਕਿਸੇ ਵੀਰ ਨੇ ਸਕਿਪ ਕਰਕੇ ਵੀਡੀਓ ਨਾ ਵੇਖੋ ਤਾਂ ਬਹੁਤ ਵਧੀਆ। ਰੂਟੀਨ ਦੇ ਵਿੱਚ ਵੀਡੀਓ ਵੇਖਿਓ, ਠੀਕ ਹੈ ਜੀ। ਹਾਂ,
ਸੰਧੂ ਸਾਹਿਬ, ਇਹ ਦੋ ਆ ਕਰਮਾਂ ਵਾਲੀ, ਮਗਰ ਵੀ ਨਗੀਨਾ ਹੀ ਇਹਦੀ।
ਮਗਰ ਵੀ ਕੱਟੀ ਆ ਤੇ ਕੱਟੀ ਵੀ ਪੂਰੀ ਜ਼ਬਰਦਸਤ ਆ, ਕੋਈ ਦੋਗਲੀ ਕ੍ਰੋਸ ਨਹੀਂ, ਕੱਟੀ ਵੀ ਚੰਗੀ ਨੀਲੀ ਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਗੁਰਵੰਤ, ਚੰਗੀ ਆ ਚੀਜ਼, ਜੋੜੀ ਕਮਾਲ ਦੀ ਆ। ਤੇ ਦਈਏ ਕਿੰਨੇ ਦੀ ਫਿਰ ਆਪਾਂ?
ਇਹਦੀ ਡਿਮਾਂਡ ਤਾਂ ਸੰਧੂ ਸਾਹਿਬ ਕਰਾਂਗੇ ਲੱਖ ਰੁਪਈਆ, ਇਹ 95,000 ਦੀ ਦੇ ਦਾਂਗੇ ਜਿਹੜੀ ਆਨ।
ਅੱਛਾ ਜੀ, 95 ਦੀ।
ਹਾਂਜੀ।
ਲੈਣ ਦੇਣੀ ਹੈ ਕਿ ਉਹਦੇ ਚ ਹੋਊਗਾ ਛੋਟ ਛੱਪਾ?
ਨਹੀਂ, ਇਹ ਚੋਂ ਕੋਈ ਛੋੜ ਹੀ ਹੋਊਗੀ।
ਨਾ ਛੱਪਾ ਨਹੀਂ।
ਹਾਂਜੀ। ਆ ਛੋੜ ਹੀ ਹੋਊ ਰਸਤੇ ਦੀ।
ਅੱਛਾ ਜੀ।
ਹਾਂਜੀ।
ਲਓ ਜੀ, ਛੋਟ ਹੋਣੀ ਹੈ ਦੋਸਤੋ, ਠੀਕ ਹੈ ਜੀ। ਔਰ ਰਸਾ ਰੁਸਾ ਜਿਹੜੀ ਛੋਟ ਉਹੀ ਵੀਰਾਂ ਦਾ ਵੀ ਖੁਸ਼ੀ ਮਾਣ ਦੇ ਨਾਲ ਉਹੀ ਕਰਾਂਗੇ, ਗੁੰਜਾਇਸ਼ ਇੰਨੀ ਕੀ ਆ। ਤੇ ਚੰਗੀ ਝੋਟੀ ਆ, ਥੱਲੇ ਥੱਲੇ ਬੜੀ ਖਬਰਦਾਰ।
ਆਪਾਂ ਪਹਿਲਾਂ ਉਸ ਹਿਸਾਬ ਨਾਲ ਗੱਲ ਕੀਤੀ ਹੈ ਨਾ, ਕੋਈ 1.25 ਲੱਖ ਨਹੀਂ ਮੰਗਿਆ, 1.10 ਨਹੀਂ ਮੰਗਿਆ।
ਹਾਂ ਬਿਲਕੁਲ। ਤੇ 35 36 ਕੁ ਦਿਨ ਕੋਈ ਆਈਡੀਆ ਦੋਸਤੋ ਇੱਥੇ ਕਿ ਤੁਸੀਂ ਮੰਨ ਲਿਓ, ਠੀਕ ਹੈ ਜੀ।
ਆ ਜਿਹੜਾ ਸਹੀ ਤੇ ਇੰਨਾ ਹੋਇਆ, ਅੱਖ ਨੂੰ 20 ਦਿਨ ਆਖੀ ਜਾਈਏ, ਉਹ ਗੱਲ ਨਹੀਂ ਬਣਦੀ।
ਆ ਬਿਲਕੁਲ ਜੀ, ਬਿਲਕੁਲ। ਲੈ ਵੀ ਗੁਰਵੰਤ, ਅੱਗੇ ਆ ਜਾਈਏ, ਆਪਣੇ ਕੋਲ ਜਿਹੜੀ ਆ ਝੋਟੀ ਆ ਗਈ, ਇਹ ਵੀ ਪਹਿਲਣੀ ਆ।
ਹਾਂਜੀ, ਇਹ ਵੀ ਪਹਿਲਣ ਸੂਈ ਹੈ।
ਲਓ ਵੀ ਇਹ ਵੀ ਪਹਿਲਣ ਆ ਦੋਸਤੋ, ਪਹਿਲਾ ਸੂਆ ਝੋਟੀ ਸੂਈ ਆ। ਸੋ ਸਿੰਗੀ ਸੁੰਗੀ ਤੇ ਮੂੰਹ ਮੱਥੇ ਦੀਆਂ ਮੁਹਾਂਦਰੇ ਬਾਜੀ ਵੇਖੀਏ ਤੇ ਬਿਲਕੁਲ ਇੱਕੋ ਜਿਹੀ ਫੇਸਬੁੱਕ ਕੁਆਲਿਟੀ ਇਹਨਾਂ ਝੋਟੀਆਂ ਦੀ। ਤੇ ਇਹਨੂੰ ਅੱਜ ਗੁਰਵੰਤ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਕੋਈ ਅੱਜ 8 ਤੋਂ 10 ਦਿਨ ਹੋ ਗਏ।
8-10 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਕੱਟੀ ਇਹਦੇ ਵੀ, ਠੀਕ ਹੈ ਜੀ। ਸੋ ਤੀਜੇ ਨੰਬਰ ਤੇ ਆ ਦੋਸਤੋ, ਮਗਰ ਕੱਟੀ ਆ, ਪਹਿਲਾ ਸੂਆ ਇਹ ਝੋਟੀ ਸੂਈ ਆ। 10 ਕੁ ਦਿਨ ਦਾ ਸਮਾਂ ਹੋ ਗਿਆ। ਤੇ ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰੀਏ ਤੇ ਮੀਡੀਅਮ ਤੋਂ ਆਮ ਨਾਰਮਲ ਮੱਝਾਂ ਜਿਹੜੀਆਂ ਦੋਸਤੋ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਇਹਦੀ ਅਕਾਊਂਟ ਕਰ ਲਾਂਗੇ, ਠੀਕ ਆ।
ਇਹਨੂੰ ਫੋਨ ਲਾਈ ਜਾਂਦਾ ਹੁੰਦਾ।
ਤੇ ਬਾਕੀ ਥੱਲਿਓਂ ਤੁਹਾਨੂੰ ਇੱਕ ਵਾਰੀ ਆਪਾਂ ਲਾ ਕੇ ਦਿਖਾ ਦਈਏ, ਆਹ ਕਰੋ ਚੈੱਕ। ਅੱਛਾ ਗੁਰਵੰਤ, 10 ਕੁ ਦਿਨਾਂ ਦੀ ਦੱਸ ਰਹੇ ਜੇ, ਤੇ ਦੁੱਧ ਇਸ ਵਕਤ ਕਿੰਨਾ ਚਵਾ ਦਾਂਗੇ?
ਹਾਂਜੀ। ਇਹਦੇ ਮਗਰ ਕੱਟੀ ਜੇ ਤੇ ਇਹਦੇ ਥੱਲੇ 10 ਕਿਲੋ ਦੁੱਧ ਹੋਊ ਨਾ ਇਸ ਟਾਈਮ।
ਐ ਨੈਟ ਬਿਲਕੁਲ।
ਹਾਂਜੀ।
ਲਓ ਜੀ, 10 ਕਿਲੋ ਦੁੱਧ ਦੋਸਤੋ ਇਸ ਝੋਟੀ ਦੇ ਥੱਲੇ ਆ।
ਥਣ ਲੇਵੇ ਦੀ ਇਹ ਵੀ ਬਹੁਤ ਸਾਫ਼ ਆ, ਵੇਖੋ ਬੈਕ ਬੜੀ।
ਹਾਂ, ਆਹ ਦੇਖੋ ਜੀ।
ਹਾਂਜੀ।
ਔਰ ਜਦੋਂ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾਈ, ਚੌਰਸ ਲੇਵਾ ਹੈ ਮੁੱਢ ਤੋਂ। ਜੇਕਰ ਆਪਾਂ ਬਿਲਕੁਲ ਮੁੱਢ ਤੋਂ ਗੱਲ ਕਰੀਏ, ਚੌਰਸ ਲੇਵੇ ਦੇ ਵਿੱਚ ਆ। ਸੋ ਬੰਤਰ ਵਾਈਜ਼ ਵੇਖੀਏ ਤਾਂ ਬੜੀ ਪਿਆਰੀ ਆ, ਲੰਬੀ ਲੰਬੀ ਵੀ ਸੋਹਣੀ ਆ ਝੋਟੀ, ਹਾਈਟ ਦੀ ਵੀ ਚੰਗੀ ਆ। ਤੇ ਮੈਂ ਪਹਿਲਾਂ ਜ਼ਿਕਰ ਕਰਤਾ ਕਿ ਦੋਸਤੋ ਦੂਜੇ ਨੰਬਰ ਤੇ ਆਪਾਂ ਝੋਟੀ ਤੁਹਾਨੂੰ ਦਿਖਾਈ ਸੀਗੇ, 19 21 19 21 ਦਾ ਫਰਕ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਗਾ। ਠੀਕ ਆ ਜੀ। ਇਹ 19 ਮੰਨ ਲਏ ਕੋਈ ਵੀਰ, ਉਹ 21 ਆ, ਕੱਦ ਕਾਠ ਬਸ ਇੰਨਾ ਕੀ ਫਰਕ ਆ। ਤੇ ਥੱਲਿਓਂ ਲੇਵੇ ਲੂਵੇ ਦੀ ਬੜੀ ਖਬਰਦਾਰ ਇਹ ਵੀ। ਤੇ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਅੱਜ 10 ਕੁ ਦਿਨਾਂ ਦੀ ਸੂਈ ਦੇ ਥੱਲੇ।
ਸੰਧੂ ਸਾਹਿਬ, ਅੱਜ ਆਪਾਂ ਮੁੱਲ ਵੀ ਓਨੇ ਕੁ ਕਰਨੇ, ਬਹੁਤਾ ਮੁੜ ਕੇ ਛੱਡਣ ਛਡਾਉਣ ਦੀ ਲੋੜ ਹੀ ਨਾ ਪਵੇ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਵਪਾਰ ਦਾ ਕੰਮ ਆ ਤੇ ਖਰੀਦਣ ਵਾਲੇ ਵੀ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਬਿਲਕੁਲ ਜਾਇਜ਼ ਮਾਲ ਦਈਏ ਆਪਾਂ।
ਹਾਂਜੀ
ਲਓ ਵੀ ਦੋਸਤੋ, ਇੱਕ ਸਾਰ ਬਖਾਲਾ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਨੋਟ ਕਰਾ ਦਿੰਨੇ ਆ। ਇੱਕ ਸਾਰ ਪੱਧਰ ਬਖਾਲਾ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਚਵਾਈ ਪੋਲੀ ਹੈ।
ਹਾਂਜੀ, ਚਵਾਈ ਬਹੁਤ ਚੰਗੀ ਪੋਲੀ ਲੱਗੀ।
ਠੀਕ ਹੈ ਜੀ। ਲਓ ਜੀ, ਸੋ ਠੰਡੀ ਧੀਰੀ ਆ, ਸੀਲ ਸਾਊ, ਸੋਹਣੀ ਫੇਸ ਕੁਆਲਿਟੀ, ਬਿਲਕੁਲ ਪਤਲਾ ਛੋਟਾ ਸਿੰਗ, ਸੋ ਸ਼ਾਹੀ ਸ਼ੂਈ ਪੂਰੀ ਹੈ ਵੇਖੋ ਝੋਟੀ ਦੇ ਵਿੱਚ। ਠੀਕ ਹੈ ਜੀ। ਲੈ ਵੀ ਗੁਰਵੰਤ ਤੋਰ ਲਾ। ਸੋ ਹਰ ਵਕਤ ਜਿਹੜਾ ਦੋਸਤੋ ਮਾਲ ਅਵੇਲੇਬਲ ਹੁੰਦਾ, ਇੱਕ ਵਾਰੀ ਫਿਰ ਆਪਾਂ ਨੋਟ ਕਰਾ ਦਿੰਦੇ ਆ ਵੀ ਦੂਰੋਂ ਨੇੜਿਓਂ ਲਾਗਿਓਂ ਬੰਨਿਓ ਕਿਸੇ ਵੀਰ ਨੇ ਆਉਣਾ, ਇੱਕ ਪਸ਼ੂ ਖਰੀਦਣ ਆਉਂਦੇ ਉਦੋਂ 5 7 8 ਪਸ਼ੂ ਜਿਹੜੇ ਮੌਜੂਦ ਹੁੰਦੇ ਆ, ਠੀਕ ਆ। ਤੇ ਉਹਨਾਂ ਦੇ ਵਿੱਚੋਂ ਸਿਲੈਕਟ ਜਿਹੜਾ ਮਰਜ਼ੀ ਮਰਜ਼ੀ ਕਰ ਸਕਦੇ ਜੇ ਕੋਈ ਵੀਰ ਚਾਣਚੱਕ ਵੀ ਆ ਜਾਂਦਾ, ਠੀਕ ਆ। ਤੇ ਬਾਕੀ ਠੰਡੀ ਧੀਰੀ, ਸ਼ਰੀਫੀਆਂ ਸ਼ਰੂਫੀਆਂ ਪੂਰੀਆਂ ਝੋਟੀ ਦੇ ਵਿੱਚ। ਲੈ ਵੀ ਗੁਰਵੰਤ, ਇਹਦਾ ਮੁੱਲ ਦੱਸ ਦੇ ਝੋਟੀ ਦਾ, ਦਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਾਂਗੇ 90,000।
90?
ਹਾਂਜੀ, ਤੇ 85,000 ਦੀ ਦੇ ਦਾਂਗੇ ਜਿਹੜੀ ਆਨ।
ਹਾਂ, 85 ਦੀ।
ਹਾਂਜੀ
ਲਓ ਜੀ, 90,000 ਦੋਸਤੋ ਡਿਮਾਂਡ ਤੇ 85,000 ਲੈ ਦੇ ਆ।
ਹਾਂਜੀ,
ਤੇ ਝੋਟੀ ਆਪਾਂ ਪ੍ਰੋਪਰ ਤੁਹਾਨੂੰ ਦਿਖਾਤੀ ਆ, ਸੋਨੇ ਵਰਗੇ ਪਸ਼ੂ ਆ। ਤੇ ਕੋਈ ਵੀਰ ਖਰੀਦਣ ਆ ਰਿਹਾ ਤੇ ਇੱਕ ਟਾਈਮ, ਦੋ ਟਾਈਮ ਨਹੀਂ, ਤਿੰਨ ਟਾਈਮ ਖੁੱਲਾ ਕਿਸੇ ਵੀਰ ਨੂੰ ਸੱਦਾ ਪੱਤਰ, ਆਪਦੀ ਤਸੱਲੀ ਕਰੋ।
ਪਿੱਛੇ ਪਿੱਛੇ ਕਰਦੇ ਇਹਨੂੰ।
ਠੀਕ ਆ ਜੀ। ਸੋ ਚੰਗੀ ਆ ਝੋਟੀ, ਇਹ ਵੀ ਬਹੁਤ ਬਾਕਮਾਲ ਖੂਬਸੂਰਤ ਝੋਟੀ ਦਿਖਾਤੀ ਆ। 85,000 ਦੀ ਇਹ ਮਿਲ ਜੂਗੀ, 85,000 ਦੀ। ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਬਹੁਤ ਪਸੰਦ ਆਊਗੀ ਮੇਰੇ ਵੀਰਾਂ ਨੂੰ। ਇਸ ਤੋਂ ਬਾਅਦ ਬਿਲਕੁਲ ਜੀ ਬਿਲਕੁਲ।
ਕਾਗਜ਼ ਵਰਗਾ ਪਿੰਡਾ ਵੇਖੋ। ਹਾਂਜੀ,
ਲੈ ਵੀਰ ਗੁਰਵੰਤ, ਅੱਗੇ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਝੋਟੀ, ਪਹਿਲਾ ਹੀ ਸੂਆ।
ਇਹ ਵੀ ਪਹਿਲਣ ਸੂਈ ਜੀ। ਹਾਂਜੀ, ਇਹ ਚਾਰ ਦੰਦ ਜੀ, ਪਿਓਰ ਮੂੰਹ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਮੂੰਹੋਂ ਚਾਰ ਦੰਦ, ਚੌਗੀ ਤੇ ਪੂਰੀ ਨਿੱਗਰ ਫਿੱਟ ਫਾਟ ਵੇਖੋ।
ਆ ਪੌੜਾ ਮਰਦ।
ਠੀਕ ਹੈ ਜੀ। ਅੱਛਾ ਗੁਰਵੰਤ, ਆਪਣੇ ਕੋਲ ਮਾਲ ਅੱਜ ਹੀ ਆਇਆ ਸਾਰਾ,
ਆ ਇਹ ਅੱਜ ਹੀ ਆਈ ਝੋਟੀ, ਇਹ ਸਵੇਰੇ ਕੋਈ 8 ਵਜੇ ਤੋਂ ਮਗਰੋਂ ਚੋਈ ਆਪਾਂ।
ਲੇਟ ਹੀ ਚਵਾਈ ਹੋਈ ਆ।
ਹਾਂਜੀ,
ਠੀਕ ਆ। ਇਹ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 20 ਤੋਂ 25 ਦਿਨ ਹੋ ਗਏ।
20-25 ਦਿਨ ਹੋ ਗਏ।
ਹਾਂਜੀ, ਇਹਦੇ ਪਿੱਛੇ ਕੱਟੀ।
ਮਗਰ ਕੱਟੀ ਇਹਦੇ ਵੀ। ਅੱਛਾ
ਹਾਂਜੀ,
ਅੱਛਾ, ਦੁੱਧ ਆਪਾਂ ਕਿੰਨਾ ਚਵਾਵਾਂਗੇ ਇੱਥੋਂ?
ਦੁੱਧ ਇਹਦੇ ਥੱਲੇ ਆਪਾਂ ਜਿਹੜਾ ਹੁਣ ਸਹੀ 9 ਕਿਲੋ ਚੋਵਾਂਗੇ।
9 ਕਿਲੋ।
ਹਾਂਜੀ,
ਠੀਕ ਹੈ ਜੀ। ਲਓ ਵੀ 9 ਕਿਲੋ ਦੁੱਧ, 25 ਦਿਨਾਂ ਦੀ ਦੋਸਤੋ ਸੂਈ ਆ।
ਜਿਹੜਾ ਆਪਾਂ ਚੋਇਆ ਅਗਲੇ ਦੇ ਘਰੇ ਦੋ ਟਾਈਮ ਆਪਦੇ ਹੱਥ।
ਠੀਕ ਆ ਜੀ, ਠੀਕ ਆ ਜੀ। ਸੋ ਬਾਕੀ ਫੇਸਬੁੱਕ ਕੁਆਲਿਟੀ ਬੜੀ ਪਿਆਰੀ ਆ। ਆ ਤੁਸੀਂ ਵੇਖੋ ਸਿੰਗੀ ਸੁੰਗੀ ਪੂਰੀ ਗੁਲਾਈ ਤੇ ਕੱਦ ਇਹਦਾ ਵੱਡਾ, ਠੀਕ ਆ ਜੀ।
ਕੱਦ ਕਾਠ ਇਹਦਾ ਵੱਡਾ ਹੈ।
ਉਹ ਜੇਕਰ ਆਪਾਂ ਦੂਜੇ ਝੋਟੀ ਦੇ ਨਾਲ ਕੰਪੇਅਰ ਕਰ ਲਈਏ, ਉਹਦੇ ਨਾਲ ਮੇਲ ਖਾਂਦਾ ਕੱਦ ਇਹਦਾ। ਤੇ ਨਿੱਗਰ ਕਰਮ ਵਾਲੀ ਤੁਸੀਂ ਵੇਖੋ ਪਿੰਡੇ ਪੁੰਡੇ ਦੀ ਬਹੁਤ ਸੋਹਣੀ ਆ। ਜੇ ਪਹਿਲਣਾ ਝੋਟੀਆਂ ਦੋਸਤੋ, ਦੂਜੇ ਤੀਜੇ ਸੂਬੇ ਜਾ ਕੇ ਇਹਨਾਂ ਨੇ ਕਰਮ ਵਾਲੀਆਂ ਨੇ ਸੋਹਣੀਆਂ ਮੱਝਾਂ ਬੰਨਾ ਜੀ। ਆ 19, 20 ਤੇ 21 ਆ, ਉਧਰੋਂ 21 ਆ, ਉਹਦਾ 19 ਆ, ਇਹ 20 ਆ ਗਈ। ਚਲੋ ਲੈ ਗੁਰਵੰਤ, ਨਾਲ ਦੀ ਨਾਲ ਹੀ ਖੋਲ ਕੇ ਦਿਖਾ ਦਈਏ। 10 ਕਿਲੋ ਦੱਸਿਆ ਦੁੱਧ ਵੀਰ?
ਨਹੀਂ, 9 ਕਿਲੋ।
9 ਕਿਲੋ।
ਹਾਂ,
ਠੀਕ ਹੈ ਜੀ। ਲਓ ਦੋਸਤੋ, ਦੁੱਧ ਪਹਿਲਾਂ ਹੀ ਉਹਨਾਂ ਕੋ ਨੋਟ ਕਰਾਇਆ ਵੀ ਜਿੰਨਾ ਇਹਨਾਂ ਦੇ ਥੱਲੇ ਹੈਗਾ, ਕਹਿਣ ਨੂੰ ਇਹ ਵੀ 10 ਕਿਲੋ 'ਚ ਚੱਲਦਾ, ਪਰ ਜੋ ਰਿਐਲਿਟੀ ਦੇ ਵਿੱਚ ਦੁੱਧ ਚਵਾ ਦੇਣਾ ਇੱਥੇ, ਠੀਕ ਹੈ ਜੀ। ਤੋ ਬਿਲਕੁਲ ਜੀ ਬਿਲਕੁਲ, 8 8:30 ਵਜੇ ਦੀ ਚਵਾਈ ਵੀਰ ਦੱਸ ਰਿਹਾ।
8 ਵਜੇ ਤੋਂ ਉੱਪਰ ਹੋਈ ਬਾਅਦ ਚ।
ਥੋੜਾ ਜਿਹਾ ਪਸ਼ੂ ਲੇਟ ਚੋਇਆ ਚੋਇਆ ਹੋਵੇ ਤੇ ਜਿਹੜਾ ਸ਼ਾਮ ਨੂੰ ਦੋਸਤੋ ਬਣਦਾ ਥਣ ਤਾਂ ਆਪਦੇ ਟਾਈਮ ਤੇ ਆ। ਅਜੇ ਤਕਰੀਬਨ ਆਪਾਂ ਵੀਡੀਓ ਬਣਾ ਰਹੇ ਹਾਂ, ਘੱਟੋ ਘੱਟ ਸਮਾਂ ਵੀ 6 ਵਜੇ ਦਾ, ਤਕਰੀਬਨ ਅਜੇ 2 ਘੰਟੇ ਹੋਰ ਬਾਕੀ ਆ। 2 ਘੰਟਿਆਂ ਦੇ ਵਿੱਚ ਪਸ਼ੂ ਹੋਰ ਵੀ ਬਿਲਕੁਲ ਸਮੇਂ ਤੇ ਆਣ ਕੇ ਬਣ ਜਾਂਦਾ। ਤੇ ਗੁਰਵੰਤ, ਚੋਣ ਚਾਣ ਦੀ ਪੂਰੀ ਤਸੱਲੀ ਆਪਣੀ ਐ ਮੈਨੂੰ ਮੋਗੇ ਵਾਂਗੂ ਵਰਦੀ ਪੂਰੀ।
ਹਾਂਜੀ, ਚੋਣ ਚਾਣ ਇਹ ਵੀ ਬਹੁਤ ਚੰਗੀ ਹੈ। ਹਾਂਜੀ, ਠੰਡੀ ਸੀਲ ਐ, ਕੋਈ ਲੱਤਾਂ ਡਾਹ ਕੇ ਮਿਲਦੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲਓ ਜੀ, ਪੂਰੀ ਨਿੱਗਰ, ਪੂਰੀ ਫਿੱਟ ਫਾਟ, ਠੀਕ ਹੈ ਜੀ।
ਹਾਂਜੀ,
ਸੋ ਵਜਨ ਲੋਡ ਦੇ ਵਿੱਚ ਵੀ ਆ, ਝੋਟੀ ਨਵੀਂ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਦੋਸਤੋ, ਇਹੋ ਜਿਹਾ ਪਸ਼ੂ ਦੂਜੇ ਸੂਬੇ ਤੀਜੇ ਸੂਬੇ ਜਾ ਕੇ ਹੋਰ ਨਿਖਾਰ ਆਉਂਦਾ ਪਸ਼ੂ ਦੇ ਵਿੱਚ। ਹਜੇ ਪਹਿਲਣ ਝੋਟੀਆਂ ਨੇ ਤੇ ਹਜੇ ਤਾਂ ਸਟਾਰਟਿੰਗ ਹੀ ਹੋਈ ਇਹਨਾਂ ਕਰਮਾਂ ਵਾਲੀਆਂ ਦੀ ਬਿਲਕੁਲ ਦੁੱਧ ਤੇ, ਠੀਕ ਆ। ਸੋ 9 ਕਿਲੋ ਦੀ ਚਵਾਈ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ। ਸੋ ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ, ਬਿਲਕੁਲ ਲੇਵਟੀ ਤੁਹਾਡੇ ਸਾਹਮਣੇ, ਪੱਧਰ ਵਿਖਾਲਾ, ਮੁੱਠੀ ਮੁੱਠੀ ਥਾਣਾ, ਠੀਕ ਆ ਜੀ। ਸੋ ਬਾਕੀ ਦੁੱਧ ਦੋਸਤੋ ਤਸੱਲੀ ਮੈਂ ਫਿਰ ਵਾਰ-ਵਾਰ ਜ਼ਿਕਰ ਕਰ ਦਿੰਦਾ ਵੀਰਾਂ ਨੂੰ, ਬਾਅਦ ਵਿੱਚ ਕਿਸੇ ਵੀਰ ਦੀ, ਕਿਉਂਕਿ ਕਿਸੇ ਤਰ੍ਹਾਂ ਦਾ ਕਿਸੇ ਰਕਮ ਦੀ ਕੋਈ ਕਿੰਤੂ ਪਰੰਤੂ ਤਾਂ ਨਹੀਂ ਹੁੰਦੀ ਕਿ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਦਿਖਾਏ ਆ, ਪਰ ਫਿਰ ਵੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਮੇਰਾ ਭਰਾ ਟਾਈਮ ਕੱਢ ਕੇ ਇੱਕ ਅੱਧੀ ਚਵਾਈ ਕਰਕੇ ਆਪਦੀ ਤਸੱਲੀ ਤੇ ਚੀਜ਼ ਲੈ ਕੇ ਜਾਇਆ ਕਰੋ, ਠੀਕ।
ਇਹ ਚੌਥੇ ਨੰਬਰ ਤੇ ਜੀ ਸੰਧੂ ਸਾਹਿਬ।
ਚੌਥੇ ਨੰਬਰ ਤੇ ਆ ਤੇ ਲਾਸਟ ਦੇ ਵਿੱਚ ਸੀ ਇਹ ਸੂਈ ਸਵਾਈ। ਬਾਕੀ ਗੱਭਣ ਮੱਝਾਂ ਤੁਹਾਨੂੰ ਅੱਗੇ ਦਿਖਾਵਾਂਗੇ ਆਪਾਂ। ਲੈ ਗੁਰਵੰਤ, ਮੁੱਲ?
ਮੁੱਲ ਸੰਧੂ ਸਾਹਿਬ ਇਹਦਾ ਵੀ 90,000 ਆ, ਇਹ ਵੀ 85,000 ਦੀ ਦੇ ਦਾਂਗੇ।
ਹਾਂ, 85 ਦੀ।
ਹਾਂਜੀ,
ਤੇ ਬਾਕੀ ਕੋਈ ਆਉਂਦਾ ਸੱਜਣ ਦੂਰੋਂ ਨੇੜੇ ਤਾਂ ਖਿਆਲ ਰੱਖਿਆ ਜੇ।
ਕੋਈ ਨਹੀਂ, ਰੱਖੀਦਾ ਸੰਧੂ ਸਾਹਿਬ।
ਹਾਂ, ਤੇ ਜ਼ਰੂਰ ਮਾਨਤਨ।
ਹਾਂਜੀ
ਹਾਂਜੀ,
ਹਾਂਜੀ, ਅੱਜ ਤਾਂ ਆਪਾਂ ਮੁੱਲ ਬਿਲਕੁਲ ਖਿੱਚ ਕੇ ਕੀਤੇ ਜੀ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਹਾਂ, ਲਓ ਵੀ ਦੋਸਤੋ, ਵੀਰਾਂ ਦਾ ਵੀ ਪਹਿਲਾਂ ਹੀ ਆਪਾਂ ਖਿੱਚ ਕੇ,
ਝੋਟੀਆਂ ਤੁਹਾਨੂੰ ਵੀ ਦੱਸਣੀਆਂ, ਮੂੰਹੋਂ ਦੱਸਦੀਆਂ।
ਹਾਂ, ਖਿੱਚ ਕੇ ਆਂਦਾ ਮਾਨਤਾਨ ਪਹਿਲਾਂ ਹੀ ਆਪਾਂ ਕਰ ਦਿੱਤਾ।
ਹਾਂਜੀ,
ਛੋੜ ਛੱਪੇ ਰਹਿ ਗਏ, ਕੋਈ ਪਿਆਰ ਮੁਹੱਬਤ ਨਾਲ ਮੋਹ ਜਿਹੜੇ ਛੋੜ ਛੱਪੇ ਆ ਉਹ ਮੌਕੇ ਤੇ ਹੋ ਜਾਣਗੇ, ਠੀਕ ਆ ਜੀ। ਸੋ ਥਣੀਆਂ ਥੁਣੀਆਂ ਵੇਖੋ ਤੁਸੀਂ, ਬਹੁਤ ਸੋਹਣੀਆਂ ਕਰਮਾਂ ਵਾਲੀ ਦੀਆਂ। ਆਹ ਦੇਖੋ ਜੀ,
ਕੱਟੀਆਂ ਮੂੰਹੋਂ ਦੱਸਦੀਆਂ।
ਸੋ ਚੰਗੇ ਪਸ਼ੂ ਆ, ਚੰਗਾ ਪਸ਼ੂ ਧਨ ਆ, ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਦਿਖਾਉਣੀ ਹੈ ਇੱਧਰ ਪੰਜਵੇਂ ਨੰਬਰ ਤੇ। ਇਹ ਮੱਝ ਕਿੰਨਵੇਂ ਸੂਏ ਗੁਰਵੰਤ?
ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ
ਲਓ ਜੀ, ਤੀਜਾ ਸੂਆ ਤੇ ਪੂਰੇ ਉੱਪਰੋਂ ਆ ਕਹਿ ਦਈਏ ਵੀ ਚੌੜੇ ਪੱਲੇ ਦੀ, ਬਹੁਤ ਸੋਹਣੀ ਹਾਈਟ, ਬੇਸ਼ੱਕ ਮੀਡੀਅਮ ਦੇ ਵਿੱਚ ਆ।
ਹਾਂਜੀ।
ਸੋ ਵਜਨ ਉਨਾ ਹੀ ਕਰਮਾਂ ਵਾਲੀ ਨੂੰ ਲੱਗਾ, ਉਨੀ ਸੋਹਣੀ ਫੱਬ ਫੁੱਬ ਪੂਰੀ ਆ।
ਇਹਦੇ ਅੱਜ ਹੋ ਗਈ ਜੀ 14 ਤਰੀਕ, 19 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਆਹ 19 ਨੂੰ ਰਹਿ ਗਏ 5-4 ਦਿਨ ਹੋਰ।
ਹਾਂਜੀ, ਕੋਈ ਹਾਂਜੀ ਹਫ਼ਤੇ ਦੀ ਰੇਂਜ ਚ ਲੈ ਜਾਊ ਕੋਈ, 2-4 ਦਿਨ ਡੰਗਰ ਉੱਤੇ ਵੀ ਲੈ ਜਾਂਦਾ।
ਠੀਕ ਆ ਜੀ।
ਹਾਂਜੀ,
ਲਓ ਜੀ, ਹਫਤੇ ਦੇ ਹੇਠ ਗੇੜ ਜਿਹੜਾ ਦੋਸਤੋ ਇਹ ਸੂਪੂਗੀ, ਤੀਜਾ ਸੂਆ ਇਹਨੇ ਸੂਣਾ ਅੱਗੇ। ਤੇ ਬਾਕੀ ਤੁਹਾਨੂੰ ਇੱਕ ਵਾਰੀ ਥਣ ਦੇਵੇ ਦੀ ਵੀ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਢਿੱਲ ਢੁੱਲ ਲੜਾ ਲੁੜਾ ਕਾਫੀ ਆ, ਕੋਈ ਪੰਜਾਂ ਚੌਂ ਪੰਜਾਂ ਜਾਂ ਪੰਜਾਂ ਦਿਨਾਂ ਦੇ ਵਿੱਚ।
ਇਹਨੇ 14 ਤੋਂ 15 ਕਿਲੋ ਦੁੱਧ ਚਵਾਇਆ ਜੇ ਦੂਜੇ ਸੂਏ, ਪਰ ਆਪਾਂ ਜਿਹੜੀ ਕੋਈ ਗਾਰੰਟੀ ਦੇਣੀ, ਆਪਾਂ ਉਦੋਂ ਗਾਰੰਟੀ ਦੇਵਾਂਗੇ ਜਦੋਂ ਆਪਦੇ ਹੱਥ ਚੋਵਾਂਗੇ।
ਹਾਂ ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ,
ਜਾਓ ਗੁਰਵੰਤ, ਖੋਲ ਕੇ ਦਿਖਾ ਦਈਏ। ਸੋ ਦੋਸਤੋ, ਵੀਰਾਂ ਦਾ ਵੀ ਪਿਛਲੇ ਸੂਏ ਕੋਈ ਚੰਗਾ ਦੁੱਧ ਚਵਾਇਆ। ਫਿਲਹਾਲ ਜੋ ਜਿੱਥੋਂ ਪਿੱਛੋਂ ਵੀ ਦੱਸਿਆ ਜਾਂਦਾ ਮਾਲਕ ਦੁਆਰਾ, ਠੀਕ ਹੈ ਜੀ, ਜਿੱਥੋਂ ਪਸ਼ੂ ਖਰੀਦੇ ਜਾਂਦੇ ਆ, ਕਈ ਵਾਰ ਉਹਨਾਂ ਦੇ ਬਿਹਾਫ ਤੇ ਗੱਲਬਾਤ ਕੀਤੀ ਜਾਂਦੀ ਆ। ਅੱਗੇ ਭਰਿਆ ਭਾਂਡਾ, ਕੋਈ ਮੇਰਾ ਵੀਰ ਚੰਗੀ ਸੇਵਾ ਕਰੂਗਾ, ਦੁੱਧ ਤੁਸੀਂ ਚੰਗਾ ਚੋਲੋਗੇ। ਬਾਕੀ ਥਣ ਲੇਵਾ ਪੂਰਾ ਸਾਫ਼, ਠੀਕ ਹੈ ਜੀ। ਹਾਈਟ ਜਿਹੜੀ ਮੀਡੀਅਮ ਆ, ਆਪਾਂ ਇੱਕ ਨਾਰਮਲ ਮੱਝਾਂ ਜਿਹੜੀਆਂ ਇਸੇ ਕੱਦ ਕਾਠ ਦੇ ਵਿੱਚ ਹੀ ਦੇਖਦੇ ਆ, ਤੇ ਓਨੀ ਵਜਨ ਵਾਲੇ ਪਾਸਿਓਂ ਪੂਰੀ ਆ, ਠੀਕ ਆ। ਤੇ ਥੱਲਿਓਂ ਵੀ ਕਰਮਾਂ ਵਾਲੀ ਹਜੇ ਜੇਕਰ 5-6 ਦਿਨ ਕੱਢ ਗਈ ਤੇ ਜਿਵੇਂ HF ਵਹਿੜਾ ਵਾਂਗੂ ਆਪਾਂ ਕਹਿ ਦਿੰਦੇ ਵੀ HF ਵਹਿੜਾ ਵਾਂਗੂ ਹਵਾਨਾ ਤਿਆਰ ਕਰੂਗੀ। ਹਾਂ, ਭਾਂਡਾ ਭੁੰਡਾ ਬੜਾ ਨਾ ਚੜਾਈ 'ਚ।
ਅਜੇ ਚੰਗੀ ਖੁੱਲੂਗੀ ਮੱਝ ਥੱਲਿਓਂ ਤੇ ਢਿੱਲਾਂ ਢੁੱਲਾਂ ਬਹੁਤ ਚੰਗੀਆਂ,
ਹਾਂ ਹਾਂ,
ਐ ਪੱਧਰਾ ਲੇਵਾ ਚੌਰਸ,
ਲਓ ਜੀ, ਆ ਤੋਰ ਲਓ ਗੁਰਵੰਤ।
ਬਹੁਤ ਠੰਡੀ ਚਾਲ ਧੀਰੀ, ਕੋਈ ਕਾਹਲੀ ਪੈਣ ਵਾਲੀ ਨਹੀਂ।
ਹਾਂ ਬਿਲਕੁਲ ਨਰਮ ਨਰਮ ਕੇ।
ਹਾਂਜੀ,
ਲਓ ਵੀ ਤੋਰਾ ਤੂਰਾ ਦੋਸਤੋ ਬਿਲਕੁਲ ਸਲੋ ਨਾਰਮਲ ਤੋਰਾ, ਠੀਕ ਹੈ ਜੀ। ਤੇ ਵੈਸੇ ਵੀ ਇਹ ਸੀਲ ਸਾਊ ਜਿਹੜੀ ਇਹ ਮੱਝ ਨਿਕਲੂਗੀ, ਵੈਸੇ ਪਸ਼ੂ ਦੇ ਲੱਛਣਾਂ ਤੋਂ ਪਤਾ ਲੱਗ ਜਾਂਦਾ। ਤੇ ਜਿਹੜਾ ਪਸ਼ੂ ਉੱਡ ਉੱਡ ਪੈਂਦਾ ਹੋਵੇ ਦੋਸਤੋ, ਫੂੰ ਫੂੰ ਜੀ ਕਰਦਾ ਹੈ, ਉਹ ਪਸ਼ੂ ਦਾ ਕੀ ਕਹਿਣਾ। ਤੇ ਠੰਡੀ ਧੀਰੀ ਆ, ਚੜਾਈ ਦੇ ਵਿੱਚ ਹਵਾਨਾ ਲੇਵਾ। ਥੋੜਾ ਪੈਰ ਪਟਾਈ ਗੁਰਵੰਤ। ਆਹ ਦੇਖੋ ਜੀ, ਠੀਕ ਹੈ। ਲੈ ਵੀ ਗੁਰਵੰਤ, ਗੱਭਣ ਮੈਂ ਆ, ਤਿਆਰੀ ਵਾਲੀ ਸਮਝ ਲਈਏ ਆਪਾਂ।
ਹਾਂਜੀ।
ਅੱਜ ਆਪਾਂ ਕਿੰਨੇ ਦੀ ਦੇ ਰਹੇ ਹਾਂ?
ਇਹ ਵੀ ਮੁੱਲ ਕਰਨ ਨੂੰ ਜੋ ਮਰਜ਼ੀ ਕੀਤੀ ਜਾਈਏ ਸੰਧੂ ਸਾਹਿਬ, 85,000 ਦੀ ਦੇ ਦਾਂਗੇ ਇਹ ਵੀ।
ਹਾਂ, 85 ਦੀ।
ਹਾਂਜੀ ਹਾਂਜੀ।
ਹਾਂ ਨਾਲ ਵਾਲੀ ਗੱਲ। ਠੀਕ ਆ ਜੀ। ਉਹ ਜੀ 85,000 ਦੀ ਇਹ ਮਿਲ ਜੂਗੀ। ਤੇ ਬਾਕੀ ਮੱਝ ਤੁਹਾਨੂੰ ਪ੍ਰੋਪਰ ਦਿਖਾਤੀ ਆ, ਫੇਸ ਫੂਸ ਕੁਆਲਿਟੀ ਚੰਗੀ ਆ, ਬਾਡੀ ਬੂਡੀ ਬਣਤਰ ਦੀ ਚੰਗੀ ਆ, ਠੀਕ ਆ ਜੀ। ਸੋ ਪੂਰੀ ਹੈਲਥੀ ਆ, ਰਾਜੀ ਬਾਜੀ ਆ, ਪੂਰੀ ਵਜਨ ਲੋਡ ਵਾਲੀ ਇਸ।
ਗਰੰਟਡ ਤੀਜਾ ਸੂਆ ਸੂਣਾ ਹੈ, ਕਹਿਣ ਨੂੰ ਭਾਵੇਂ ਦੂਜਾ ਕਹਿ ਦਈਏ, ਪਰ ਸੂਆ ਤੀਜਾ ਸੂਣਾ ਹੈ।
ਠੀਕ ਆ ਜੀ।
ਹਾਂਜੀ
ਲੈ ਵੀ ਗੁਰਵੰਤ, ਅੱਗੇ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਇਹ ਆ ਗਈ ਮੈਂ।
ਹਾਂਜੀ।
ਲਓ ਜੀ, ਇਹ ਵੀ ਗੱਭਣ,
ਇਹ ਵੀ ਗੱਭਣ ਹੈ, ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਲਓ ਵੀ ਦੋਸਤੋ, ਦੂਜਾ ਸੂਆ ਕਿੰਨੇ ਕੁ ਦਿਨ ਲੈ ਜੂ?
ਇਹ ਅਜੇ ਹਫ਼ਤੇ ਦੀ ਰੇਂਜ ਚ ਲੈ ਜੂਗੀ, ਹਫ਼ਤਾ ਇੱਕ ਲੈ ਜੂਗੀ।
ਹਫਤਾ ਲੈ ਜੂਗੀ।
ਹਾਂਜੀ
ਲਓ ਜੀ, 20 ਅਗਸਤ ਨੂੰ ਹੈ।
ਹਾਂਜੀ
ਲਓ ਇੱਕ ਹਫਤਾ ਦੋਸਤੋ ਹਜੇ, ਅੱਜ ਆਪਾਂ 14 ਤਰੀਕ ਨੂੰ ਇਹ ਵੀਡੀਓ ਬਣਾ ਰਹੇ ਹਾਂ, ਤਾਂ ਤਕਰੀਬਨ ਹਜੇ 6-7 ਕੁ ਦਿਨ ਕੱਢਦੀ ਹੈ। ਠੀਕ ਹੈ ਜੀ। ਹੋ ਸਕਦਾ ਵੀ ਹਫਤੇ ਦਾ ਵੀ ਕੋਈ 8 ਦਿਨ ਲੈ ਜੇ। ਕਈ ਨਾ ਪਸ਼ੂ ਜਿਵੇਂ ਰਾਜੀ ਰੂਜੀ ਆ, ਉਹ ਹਿਸਾਬ ਨਾਲ ਦੋਸਤੋ ਕਿਨਾ 2-3 ਕੁ ਦਿਨ ਦਾ ਵੱਧ ਵੀ ਕੋਈ ਐਸਟੀਮੇਟ ਲਾ ਲੇ। ਬਾਕੀ ਤਿਆਰੀ ਤੇ ਆ ਜਾਊਗੀ। 7-8 ਕੁ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤਿਆਰੀ ਤੇ ਹੋ ਜਾਊਗੀ, ਕੋਈ 1-2 ਕੁ ਦਿਨ ਦੀ ਕੋਈ ਝਾਕ ਰਹਿ ਜਾਊਗੀ ਵੀ ਜਿਵੇਂ ਤਿਆਰੀ ਤੇ ਆ ਪਸ਼ੂ। ਸੋ ਦੂਜਾ ਸੂਆ ਤੇ ਪੂਰੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਪੂਰੀ ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ। ਬਾਕੀ ਹਵਾਨਾ ਲੇਵਾ ਇੱਕ ਸਾਰ ਪੱਧਰ ਆਪਾਂ ਤੁਹਾਨੂੰ ਥੋੜਾ ਜਿਹਾ ਹੋਰ ਲਾਗਿਓਂ ਦਿਖਾਉਣੇ ਆ ਬਾਹਰ ਕੱਢ ਕੇ। ਠੀਕ ਹੈ ਜੀ। ਅਬੇ ਗੁਰਵੰਤ, ਤਿਆਰੀ ਤੇ ਲੈ ਜੂਗੀ ਹਜੇ 5-7 ਦਿਨ ਐਵੇਂ ਹੈ।
ਹਾਂਜੀ, ਹਫ਼ਤੇ ਦੀ ਰੇਂਜ ਚ ਲੈ ਜੂ ਸੰਧੂ ਸਾਹਿਬ ਜੀ।
ਠੀਕ ਹੈ। ਲਓ ਦੋਸਤੋ, ਇੱਕ ਹਫਤਾ ਹਜੇ ਲੈਫਟ, ਇੱਕ ਹਫਤਾ ਹਜੇ ਬਾਕੀ ਆ ਇਹਦਾ ਸੂਣ ਦੇ ਵਿੱਚ। ਤੇ ਬਾਕੀ ਤਿੱਪਣ ਤੁੱਪਣ ਭਾਰ ਪਿੱਛੇ ਦੀ ਦੂਜੀ ਤੀਜੀ ਸਮੱਸਿਆ।
ਹਾਂਜੀ, ਤਿੱਪਣ ਤੁੱਪਣ ਸੰਧੂ ਸਾਹਿਬ ਬਹੁਤ ਚੰਗੀ ਐ, ਪੋਲੀ ਚੋਂ ਤਿੱਪਣ ਆਈ ਆ।
ਠੀਕ ਹੈ ਜੀ,
ਹਾਂਜੀ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਪੂਰੀ ਤਿਆਰੀ ਵਾਲੀ ਆਪਾਂ ਜਿਹੜੀ ਇਹ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਠੀਕ ਹੈ ਜੀ। ਕੋਈ ਇੱਕ ਹਫਤਾ ਹਜੇ ਵੀ ਖੁੱਲਾ ਡੁੱਲਾ ਲੈ ਜਾਊਗੀ। ਥੱਲਿਓਂ ਕਰਮਾਂ ਵਾਲੀ ਵੇਖੋ ਤੁਸੀਂ ਲੱਥੀ ਆਉਂਦੀ ਆ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਸੂਣ ਦੇ। ਤੇ ਬਾਕੀ ਇਹ ਜਿਹੜੀ ਦੋਸਤੋ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਆਹ ਦੂਜਾ ਸੂਆ ਸੂਣ ਵਾਲੀ
ਦੂਜਾ ਸੂਆ ਸੂਣੀ, ਪਹਿਲੇ ਸੂਏ ਨੇ 12-13 ਕਿਲੋ ਦੁੱਧ ਦਿੱਤਾ ਜਾਂਦੇ।
ਪਹਿਲਣ ਨੇ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਪਹਿਲੇ ਸੂਏ ਵੀਰਾਂ ਦਾ ਵੀ 12-13 ਲੀਟਰ ਜਿਹੜਾ ਦੁੱਧ ਆ ਉਹ ਭਰਾਇਆ ਇਸ ਝੋਟੀ ਨੇ।
ਬਹੁਤ ਨਿੱਗਰ ਲੇਵਾ ਸੰਧੂ ਸਾਹਿਬ,
ਠੀਕ ਹੈ। ਸੋ ਫਿੱਟ ਆ ਪੂਰੀ, ਪਿੰਡੇ ਦੀ ਵੀ ਜਿਹੜੀ ਦੋਸਤੋ ਤੁਸੀਂ ਵੇਖੋ ਪੂਰੀ ਰਾਜੀ। ਤੇ ਆਹ ਵੇਖੋ ਠੰਡੀ ਧੀਰੇ, ਠੀਕ ਹੈ ਜੀ।
ਠੰਡੀ ਸੀਲ ਆ, ਵੇਖੋ ਕੋਈ ਚੱਕਰ ਨਹੀਂ।
ਤਾਂ ਕੋਈ ਨਹੀਂ।
ਆ ਠੀਕ ਆ ਜੀ, ਠੀਕ ਆ, ਠੀਕ ਆ। ਲੈ ਵੀ ਗੁਰਵੰਤ, ਇਹਦਾ ਮੁੱਲ ਫਿਰ ਕਿੰਨੇ ਕੁ ਦੀ ਦੇ ਦਈਏ?
ਇਹਦਾ ਮੁੱਲ ਸੰਧੂ ਸਾਹਿਬ 1,10,000 ਕਰਾਂਗੇ ਡਿਮਾਂਡ।
1,10,000।
ਹਾਂਜੀ, ਉਹ 'ਚੋਂ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ। ਲਓ ਦੋਸਤੋ, 1,10,000 ਦੀ ਤੁਹਾਨੂੰ ਇਹ ਜਿਹੜੀ ਝੋਟੀ ਮਿਲ ਜੂਗੀ, ਠੀਕ ਆ ਜੀ। ਸੋ ਉਹਦੇ ਚੋਂ ਛੋਟ ਛੱਪਾ ਮੌਕੇ ਤੇ ਮਾਣ ਤਾਨ ਹੋ ਜਾਊਗਾ ਤੇ ਪੂਰੀ ਨਿੱਗਰ ਪਲੀ ਪਲੀਤੀ ਆ ਪੂਰੀ, ਠੀਕ ਹੈ ਜੀ। ਹਰ ਪਾਸਿਓਂ ਤੁਸੀਂ ਦੇਖੋਗੇ, ਸਾਈਡ ਤੋਂ, ਅੱਗੋਂ, ਪਿੱਛੋਂ, ਪੂਰੀ ਵਜਨ ਵੱਟੇ ਵਾਲੀ ਆ। ਤੇ ਬਾਕੀ ਪਸੰਦ ਆਊਗੀ ਜਿਹੜੇ ਵੀਰ ਨੂੰ ਜਚੂਗੀ, ਆ ਕੇ ਆਪਣੀ ਜਿਹੜੀ ਦੋਸਤੋ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਚੰਗੀ ਆ, 1,10,000 ਚ ਖੁੱਲਾ ਜਿਹੜਾ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦਾ ਜਦੋਂ ਤੁਸੀਂ ਸੌਦਾ ਕਰਦੇ ਹੋ। ਲੈ ਵੀ ਗੁਰਵੰਤ, ਇਹ ਨਗ ਨੇ ਵੀਰੇ ਅੱਜ ਆਪਣੇ ਕੋਲ ਟੋਟਲ?
ਹਾਂਜੀ, 6 ਨਗ ਸੰਧੂ ਸਾਹਿਬ।
ਠੀਕ ਆ ਜੀ। ਸੋ ਚਾਰ ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ, ਪਹਿਲਾਂ ਹੀ ਝੋਟੀਆਂ ਨੇ ਸਾਰੀਆਂ।
ਹਾਂ, ਚਾਰ ਪਹਿਲਣਾਂ ਸੂਈਆਂ।
ਹਾਂ, ਪਹਿਲੇ ਸੂਏ, ਚਾਰੇ ਪਹਿਲੇ ਸੂਏ ਆ, ਠੀਕ ਆ ਜੀ। ਤੇ ਸੂਏ ਸਵਾਏ ਪਸ਼ੂ ਆ ਤੇ ਬਾਕੀ ਰੇਟ ਪੜਤਾ ਹਰ ਇੱਕ ਤਰ੍ਹਾਂ ਦਾ, ਠੀਕ ਆ ਜੀ। ਨਾਰਮਲ ਰੇਟ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ। ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ ਤੁਹਾਨੂੰ, ਬਿਲਕੁਲ ਵਾਜਬ ਰੇਟ ਆ ਤੇ ਸੂਈ ਸਵਾਈ ਆ, ਬੇਫਿਕਰੀ ਆ। ਕੋਈ ਵੀਰ ਇਹ ਨਹੀਂ ਹੈਗਾ ਕੋਈ ਚਿੰਤਾ ਜਾਂ ਸਵਾਉਣੀ ਪੈਣੀ ਆ ਜਾਂ ਜੇਰ ਨਹੀਂ ਪਈ।
ਅੱਜ 55,000 ਤੋਂ ਲੈ ਕੇ ਸੰਧੂ ਸਾਹਿਬ 1,10,000 ਤੱਕ ਆ।
ਪ੍ਰੋਪਰ 55 ਤੋਂ 1,10,000 ਤੱਕ।
ਹਾਂਜੀ, 55,000 ਤੋਂ ਸਟਾਰਟਿੰਗ ਹੈ। ਹਾਂਜੀ,
ਵਧੀਆ, ਚੰਗਾ। ਲਓ ਦੋਸਤੋ, ਇਹ ਮਾਲ ਹੈ ਅੱਜ ਵੀਰ ਗੁਰਵੰਤ ਹੋਣਾਂ ਦੇ ਫਾਰਮ ਤੇ, ਤੇ ਪਸ਼ੂ ਜਿੰਨੇ ਦਿਖਾਏ ਆ ਸਾਰੇ ਸੇਲ ਦੇ ਲਈ ਅਵੇਲੇਬਲ ਨੇ। ਤੇ ਬਾਕੀ ਮੇਰਾ ਵੀਰ ਇਸੇ ਤਰ੍ਹਾਂ ਤਾਲਮੇਲ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆਓ ਲੈਂਦੇ ਰਿਹਾ ਕਰੋ। ਗੁਰਵੰਤ, ਇੱਕ ਨੰਬਰ ਬੋਲ ਦੇ ਵੀਰ।
ਨੰਬਰ ਹੈਗਾ ਵੀਰ ਜੀ ਆਪਣਾ 98772 80430, 98772 80430।
ਹਾਂ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਲੱਗ ਗਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।